ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਸੰਗਰੂਰ ਦੇ ਲਹਿਰੇਗਾਗਾ ਤੋਂ ਆ ਰਹੀ ਹੈ, ਜਿੱਥੇ ਇੱਕ ਚਾਚੇ ਤਾਇਆਂ ਵੱਲੋਂ ਜਿਹੜੀ ਹੈ ਆਪਣੀ ਹੀ ਭਤੀਜੀ ਦਾ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦਰਿੰਦਗੀ ਦੀ ਸਾਰੀ ਹੱਦਾਂ ਜਿਹੜੀਆਂ ਨੇ ਉਹ ਪਾਰੀ ਪਾਰ ਕਰ ਦਿੱਤੀਆਂ ਗਈਆਂ ਨੇ, ਜਿੱਥੇ ਆਪਣੇ ਸਗੇ ਚਾਚੇ ਤਾਇਆਂ ਵੱਲੋਂ ਜਿਹੜੀ ਹੈ ਆਪਣੀ ਭਤੀਜੀ, ਇੱਕੀ ਸਾਲਾਂ ਦੀ ਭਤੀਜੀ ਦਾ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਉਸ ਵੱਲੋਂ ਹੋਇਆ ਜਦੋਂ ਜਿਹੜੇ ਪਰਿਵਾਰ ਸਮੇਤ ਜਿਹੜੇ ਨੇ ਆਪਣੇ ਘਰ ਦੇ ਵਿੱਚ ਬੈਠੇ ਸੀ, ਤਾਂ ਚਾਚਾ ਤਾਇਆ ਵੱਲੋਂ ਜਿਹੜੇ ਨੇ ਪਹਿਲਾਂ ਤਾਂ ਜ਼ਬਰਦਸਤੀ ਘਰ ਦੇ ਅੰਦਰ ਦਾਖਲ ਹੁੰਦੇ ਨੇ, ਉਸ ਤੋਂ ਬਾਅਦ ਜਿਹੜੇ ਨੇ ਇੱਟਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਤਾਂ ਬੜੀ ਬੇਰਹਿਮੀ ਦੇ ਨਾਲ ਆਪਣੇ ਹੀ ਭਤੀਜੀ ਦਾ ਕਤਲ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਲਹਿਰਾ ਗਾਗਾ ਦੇ ਨੇੜਲੇ ਪਿੰਡ ਰਾਮਪੁਰਾ ਜਵਾਰਲਾ ਵਿਖੇ ਇਹ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿਸ ਵਿੱਚ ਪੂਰੇ ਹਲਕੇ ਵਿੱਚ ਮਹਿਮ ਜਿਹੜਾ ਸਹਿਮ ਦਾ ਮਾਹੌਲ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧੀ ਥਾਣਾ ਲਹਿਰਾ ਗਾਗਾ ਵਿਖੇ ਜਿਹੜੇ ਦਰਜ ਹੋਏ ਪਰਚੇ ਅਤੇ ਡੀਐਸਪੀ ਜਿਹੜੇ ਨੇ ਲਹਿਰਾ ਦੀਪ ਇੰਦਰ ਸਿੰਘ ਨੇ ਇੱਕ ਜਾਣਕਾਰੀ ਦਿੱਤੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੌਸਮੀ ਜਿਹੜੇ ਨੇ ਪਤਨੀ ਬਲੀ ਸਿੰਘ ਵਾਸੀ ਰਾਮਪੁਰਾ ਜਿਹੜੇ ਜਵਾਰਲਾ ਥਾਣਾ ਲਹਿਰਾ ਨੇ ਆਪਣੇ ਲਿਖਾਏ ਕੀ ਬਲ ਵਿੱਚ ਕਿਹਾ ਕਿ ਛੱਬੀ ਜਿਹੜੇ ਨੇ ਛੱਬੀ ਜਨਵਰੀ ਨੂੰ ਮੈਂ ਆਪਣੇ ਲੜਕੇ ਜਿਹੜੇ ਨੇ ਸੁਨੀਲ ਤੇ ਆਪਣੀ ਕੁੜੀ ਦੇ ਨਾਲ ਆਪਣੇ ਘਰ ਦੇ ਵਿੱਚ ਬੈਠੀ ਸੀ, ਤਾਂ ਕਿਹਾ ਗਿਆਰਾਂ ਕੁ ਵਜੇ ਜਿਹੜੇ ਕਰੀਬ ਨੇ ਸਰਬਨ ਸਿੰਘ, ਰਾਮਫਲ ਸਿੰਘ ਤੇ ਕਸ਼ਮੀਰ ਸਿੰਘ ਮੁਰਲੀ ਜਿਹੜੇ ਨੇ ਉਹਨਾਂ ਵੱਲੋਂ ਘਰ ਦੇ ਅੰਦਰ ਇੱਟ ਲੈ ਕੇ ਦਾਖਲ ਹੋ ਗਏ, ਜਿਸ ਤੋਂ ਬਾਅਦ ਸਾਨੂੰ ਪਹਿਲਾਂ ਤਾਂ ਗਾਲਾਂ ਕੱਢਣ ਲੱਗ ਪਏ। ਜਦੋਂ ਅਸੀਂ ਉਹਨਾਂ ਦਾ ਵਿਰੋਧ ਕੀਤਾ ਤਾਂ ਉਹ ਮੇਰੇ ਦਿਓਰ ਨੇ ਜਿਹੜੇ ਕਸ਼ਮੀਰ ਸਿੰਘ ਜਿਹੜਾ ਨਾਮ ਦੱਸਿਆ ਜਾ ਰਿਹਾ ਹੈ ਕਿ ਉਸ ਵੱਲੋਂ ਜਿਹੜੀ ਹੈ ਉਸ ਦੀ ਕੁੜੀ ਨੂੰ ਪਹਿਲਾਂ ਤਾਂ ਸੁੱਟ ਦਿੱਤਾ ਗਿਆ, ਫਿਰ ਉਹਦੇ ਉੱਤੇ ਚੜ੍ਹ ਕੇ ਫਿਰ ਉਹਦੇ ਛਾਤੀ ਤੇ ਇੱਟਾਂ ਮਾਰੀਆਂ ਗਈਆਂ। ਉਹਨਾਂ ਦੇ ਜੋ ਬਿਆਨ ਦੇ ਸਾਹਮਣੇ ਤੋਂ ਉਹਨਾਂ ਨੇ ਦੱਸਿਆ ਕਿ ਉਹ ਇੱਟਾਂ ਮਾਰੀਆਂ ਕਿ ਜਿਸ ਦੇ ਵਿੱਚ ਜਿਸ ਜਿਹੜਾ ਇਹ ਉਸਦੀ ਕੁੜੀ ਹੈ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਜਦੋਂ ਅਸੀਂ ਵਿਰੋਧ ਕੀਤਾ ਤਾਂ ਸਾਨੂੰ ਵੀ, ਸਾਡੇ ਨਾਲ ਵੀ ਤੇ ਮੇਰੇ ਮੁੰਡੇ ਨਾਲ ਵੀ ਕੁੱਟਮਾਰ ਕੀਤੀ ਗਈ, ਜਿਸ ਦੇ ਵਿੱਚ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਜਦੋਂ ਆਵਾਜ਼ ਸੁਣ ਕੇ, ਰੋਲਾ ਰੱਪਾ ਸੁਣ ਕੇ ਜਦੋਂ ਆਸ-ਪੜੋਸ ਦੇ ਜਿਹੜੇ ਨੇ ਉਹ ਘਰ ਦੇ ਵਿੱਚ ਦਾਖਲ ਹੋਏ ਤਾਂ ਇਹ ਸਾਰੇ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਜ਼ਖਮੀ ਜਿਹੜੇ ਨੇ ਹਾਲਾਤਾਂ ਦੇ ਵਿੱਚ ਲੋਕਾਂ ਨੇ ਸਾਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ, ਤਾਂ ਡਾਕਟਰਾਂ ਵੱਲੋਂ ਮੇਰੀ ਕੁੜੀ ਜਿਹੜੀ ਇੱਕੀ ਸਾਲਾਂ ਦੀ ਦੱਸੀ ਜਾ ਰਹੀ ਹੈ ਉਸ ਦੀ ਮੌਤ ਹੋ ਗਈ। ਤਾਂ ਮੌਕੇ ਤਸਵੀਰਾਂ ਦਿਖਾ ਰਹੇ ਹਾਂ, ਮਾਸੂਮ ਬੱਚੀ ਜੋ ਇੱਕੀ ਸਾਲਾਂ ਵਜੋਂ ਜਿਸ ਦੀ ਪਛਾਣ ਹੋਈ ਹੈ, ਜਿਸ ਦਾ ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ ਕਿ ਕੁੰਤੀ ਦੇਵੀ, ਤੇ ਉਸ ਦੇ ਉਸ ਦੀ ਜਿਹੜੀ ਹੈ ਜਾਨ ਚਲੀ ਗਈ ਹੈ। ਮਹਿਜ਼ ਆਪਣੇ ਹੀ ਚਾਚੇ ਤਾਇਆ ਵੱਲੋਂ ਜਿਹੜੀ ਹੈ ਬੜੀ ਹੀ ਬੇਰਹਿਮੀ ਦੇ ਨਾਲ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਪੂਰੇ ਮੌਕੇ ਨੂੰ ਲੈ ਕੇ ਪੁਲਿਸ ਮੁਲਾਜ਼ਮ ਤੇ ਜਿਹੜੇ ਉੱਥੇ ਮੌਕੇ ਤੇ ਮੌਜੂਦ ਉਹਨਾਂ ਵੱਲੋਂ ਕੀ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਇਹ ਸਤਾਰਾਂ ਔਰ ਅਠਾਰਾਂ ਤਰੀਕ ਦੀ ਦਰਮਿਆਨੀ ਰਾਤ ਨੂੰ ਜੀ ਇਹ ਕਸ਼ਮੀਰ ਸਿੰਘ, ਸਰਵਣ ਸਿੰਘ ਵਗੈਰਾ, ਇਹਨਾਂ ਦੇ ਆਪਸ ਦਾ ਪਰਿਵਾਰ ਦਾ ਝਗੜਾ ਹੋਇਆ। ਕੋਈ ਛੋਟਾ ਮੋਟੇ ਪਲਾਟ ਨੂੰ ਲੈ ਕੇ ਮਾਮੂਲੀ ਝਗੜਾ ਸੀ। ਉਹਨਾਂ ਨੇ ਦੂਸਰੇ ਪਰਿਵਾਰ ਦੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਵਿੱਚ ਇੱਕ ਲੜਕੀ ਜਿਸ ਦਾ ਨਾਮ ਕੁੰਤੀ ਦੇਵੀ ਹੈ, ਉਹਦੀ ਮੌਤ ਹੋਈ ਹੈ ਇੱਟਾਂ ਮਾਰਨ ਕਰਕੇ। ਚਾਰ ਦੋਸ਼ੀ ਨੇ ਤੇ ਇਹਦੇ ਤੇ ਮੁਕੱਦਮਾ ਦਰਜ ਕਰਕੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਦੋਸ਼ੀ ਜਿਹੜੇ ਹੈਗੇ ਆ, ਕੀ ਲੱਗਦੇ ਸੀ ਕੁੰਤੀ ਨੂੰ?
ਇਹਨਾਂ ਦੇ ਚਾਚੇ ਤਾਏ ਦਾ ਪਰਿਵਾਰ ਨੇ ਜੀ, ਆਪਸ ਦੇ ਵਿੱਚ ਸਕਾ ਪਰਿਵਾਰ ਹੈ।
ਕੀ ਕਾਰਵਾਈ ਕੀਤੀ ਸਰ, ਬ- ਗ੍ਰਿਫਤਾਰ ਕੀਤੀ ਉਹਨਾਂ ਨੂੰ?
ਬਿਲਕੁਲ ਜੀ, ਗ੍ਰਿਫਤਾਰ ਕਰ ਲਿਆ ਜੀ। ਕਤਲ ਦੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ ਤੇ ਅਗਲੀ ਬਣਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਹ।